ਸੰਸਦ ਵਿੱਚੋਂ ਇੱਕ ਸੌ ਤਰਤਾਲੀ ਦੇ ਕਰੀਬ ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਨੇ। ਸਾਰੇ ਉਹ ਐਮਪੀਜ਼ ਨੇ ਜਿਹੜੇ ਵਿਰੋਧੀ ਧਿਰਾਂ ਦੇ ਨਾਲ ਤਾਲੁਕ ਰੱਖਦੇ ਨੇ। ਭਾਜਪਾ ਦਾ ਕੋਈ ਐਮਪੀ ਇਸ ਦੇ ਵਿੱਚ ਸ਼ਾਮਿਲ ਨਹੀਂ ਹੈ, ਕਿਉਂਕਿ ਭਾਜਪਾ ਦੇ ਐਮਪੀ ਨੇ ਆਵਾਜ਼ ਹੀ ਨਹੀਂ ਚੁੱਕੀ। ਜੋ ਕਿ ਹੋ ਰਿਹਾ ਸੀ ਉਸ ਦੇ ਵਿਰੋਧ ਕੁਝ ਬੋਲਿਆ ਨਹੀਂ ਤਾਂ ਉਹ ਸੰਸਦ ਦੇ ਅੰਦਰ ਬੈਠੇ ਰਹੇ। ਵਿਰੋਧੀ ਪਾਰਟੀਆਂ ਦੇ ਸਾਰੇ ਐਮਪੀਜ਼ ਜਿਹੜੇ ਨੇ ਉਹ ਬਾਹਰ ਕੱਢ ਦਿੱਤੇ ਗਏ, ਮੁਅੱਤਲ ਕਰ ਦਿੱਤੇ ਗਏ। ਖੈਰ, ਉਸੇ ਨੂੰ ਲੈ ਕੇ ਸੋਨੀਆ ਗਾਂਧੀ ਔਰ ਬਾਕੀ ਐਮਪੀਜ਼ ਨੇ ਰਲ ਕੇ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਜਿੰਨੇ ਐਮਪੀ ਸੀ ਉਹਨਾਂ ਨੇ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਔਰ ਸੋਨੀਆ ਗਾਂਧੀ ਉਸ ਮੁਹਿੰਮ ਦੇ ਇੰਚਾਰਜ ਨਜ਼ਰ ਆ ਰਹੇ ਸਨ। ਸਾਫ਼ ਤੌਰ ਦੇ ਉੱਤੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਵਿਰੋਧੀ ਧਿਰਾਂ ਦੇ ਐਮਪੀਜ਼ ਉਤਰ ਆਏ ਔਰ ਨਾਲ ਸੋਨੀਆ ਗਾਂਧੀ ਵੀ ਮੌਜੂਦ ਸਨ ਔਰ ਇਸੇ ਨੂੰ ਲੈ ਕੇ ਵਿਰੋਧਤਾ ਜਿਹੜੀ ਆ ਬਰਕਰਾਰ ਰੱਖੀ ਗਈ ਹੈ। ਇੱਕ ਸੌ ਤਰਤਾਲੀ ਐਮਪੀਜ਼ ਮੁਅੱਤਲ ਕੀਤੇ ਗਏ ਨੇ Loksabha ਤੇ ਰਾਜ ਸਭਾ ਦੇ ਮਿਲਾ ਕੇ ਔਰ ਸਤਾਨਵੇਂ Loksabha ਐਮਪੀਜ਼ ਮੁਅੱਤਲ ਹੋਏ ਨੇ। ਵਿਰੋਧੀ ਧਿਰ ਸਾਰੀ ਹੀ ਛਾਂਗ ਕੇ ਬਾਹਰ ਸੁੱਟ ਦਿੱਤੀ ਗਈ ਹੈ ਔਰ ਇਸੇ ਨੂੰ ਲੈ ਕੇ ਵਿਵਾਦ ਭਖਿਆ ਹੋਇਆ। ਸੜਕਾਂ ਦੇ ਉੱਤੇ ਵਿਰੋਧੀ ਧਿਰਾਂ ਦੇ ਐਮਪੀਜ਼ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੀ ਅਗਵਾਈ ਸੋਨੀਆ ਗਾਂਧੀ ਕਰਦੇ ਨਜ਼ਰ ਆ ਰਹੇ ਸਨ। ਸਾਫ਼ ਤੌਰ ਤੇ ਕਿਹਾ ਕਿ ਲੋਕਤੰਤਰ ਦਾ ਗਲਾ ਘੁੱਟਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸੱਤਾਧਾਰੀ ਧਿਰ ਕਰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਇੱਕ ਸੌ ਤਰਤਾਲੀ ਐਮਪੀਜ਼ ਬਾਹਰ ਕੱਢ ਕੇ ਸੁੱਟ ਦਿੱਤੇ ਨੇ ਔਰ ਦਿੱਲੀ ਦੀਆਂ ਸੜਕਾਂ ਦੇ ਉੱਤੇ, ਰਾਜਧਾਨੀ ਦੀਆਂ ਸੜਕਾਂ ਦੇ ਉੱਤੇ ਇਹੋ ਜਿਹਾ ਵਿਰੋਧ ਵੇਖਣ ਨੂੰ ਮਿਲਿਆ ਜਿਸ ਦੀ ਅਗਵਾਈ ਕਾਂਗਰਸ ਦੇ ਪ੍ਰਧਾਨ ਸੋਨੀਆ ਗਾਂਧੀ ਕਰਦੇ ਨਜ਼ਰ ਆ ਰਹੇ ਸੀ, ਕਾਂਗਰਸ ਦੇ ਪ੍ਰਮੁੱਖ ਸੋਨੀਆ ਗਾਂਧੀ ਕਰਦੇ ਨਜ਼ਰ ਆ ਰਹੇ ਸੀ। ਆਖਰਕਾਰ ਸੜਕਾਂ ਦੇ ਉੱਤਰ ਉੱਤੇ ਉਤਰ ਆਏ ਨੇ। ਲੰਘੇ ਦਿਨ ਸੰਸਦ ਭਵਨ ਦੀਆਂ ਸੀੜੀਆਂ ਦੇ ਉੱਤੇ ਬੈਠੇ ਹੋਏ ਸੀ ਐਮਪੀਜ਼, ਉੱਥੇ ਬੈਠ ਕੇ ਮਜ਼ਾਕ ਮਸ਼ਕਰੀ ਚੱਲਦੀ ਪਈ ਸੀ, ਉਸੇ ਨੂੰ ਲੈ ਕੇ ਵਿਵਾਦ ਵੀ ਬਣ ਗਿਆ। ਜਗਦੀਪ ਧਨਖੜ ਨੇ ਇੱਕ ਮਿਮਿਕਰੀ ਆਪਣੇ ਸਿਰ ਦੇ ਉੱਤੇ ਲੈ ਲਈ ਜਿਸ ਨੂੰ ਲੈ ਕੇ ਭਾਜਪਾ ਵੱਲੋਂ ਇਤਰਾਜ਼ ਚੁੱਕਿਆ ਗਿਆ, ਉਸ ਤੋਂ ਬਾਅਦ ਉਸ ਦਾ ਜਵਾਬ ਦਿੱਤਾ ਗਿਆ। ਇਸ ਤੋਂ ਬਾਅਦ ਇਹਨਾਂ ਸੰਸਦ ਭਵਨ ਦੀਆਂ ਪੌੜੀਆਂ ਨੂੰ ਛੱਡ ਕੇ ਹੁਣ ਦਿੱਲੀ ਦੀਆਂ ਸੜਕਾਂ ਦੇ ਉੱਤੇ ਇਹ ਐਮਪੀਜ਼ ਉਤਰ ਆਏ ਨੇ ਔਰ ਉਹਨਾਂ ਵੱਲੋਂ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇੱਕ ਸੌ ਤਰਤਾਲੀ ਐਮਪੀਜ਼ ਸੜਕਾਂ ਦੇ ਉੱਤੇ ਉਤਰ ਆਏ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਔਰ ਨਾਲ ਦੀ ਨਾਲ ਇਹ ਕਿਹਾ ਗਿਆ ਕਿ ਇਸ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ, ਭਾਜਪਾ ਦੀ ਸਰਕਾਰ ਵੱਲੋਂ। ਨਾਲ ਦੀ ਨਾਲ ਇਸ ਦੀ ਅਗਵਾਈ ਸੋਨੀਆ ਗਾਂਧੀ ਕਰਦੇ ਨਜ਼ਰ ਆ ਰਹੇ ਸਨ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੰਤਰ ਮੰਤਰ ਦੇ ਬਾਹਰ ਇੱਕ ਆਰਜ਼ੀ ਸਦਨ ਲਗਾਇਆ ਜਾਵੇਗਾ, ਖੋਲ੍ਹਿਆ ਜਾਵੇਗਾ, ਜਿੱਥੇ ਬੈਠ ਕੇ I N D I A ਗੱਠਜੋੜ ਆਪਣੀ ਅਗਲੀ ਕਾਰਵਾਈ ਉਲੀਕੇਗਾ ਔਰ ਹੁਣ ਜੋ ਕੁਝ ਵੀ ਸੰਸਦ ਦੇ ਵਿੱਚ ਹੋ ਰਿਹਾ ਉਸ ਦੀ ਵਿਰੋਧਤਾ ਜਿਹੜੀ ਆ ਉੱਥੇ ਬਹਿ ਕੇ ਕੀਤੀ ਜਾ ਸਕਦੀ ਹੈ। ਖੈਰ, ਇਸ ਵਿਰੋਧਤਾ ਦੇ ਵਿੱਚ ਸੜਕਾਂ ਦੇ ਉੱਤੇ ਕੀਤੇ ਇਸ ਮਾਰਚ ਦੇ ਵਿੱਚ ਕੀ ਹਾਲਾਤ ਬਣੇ, ਆਓ ਤੁਹਾਨੂੰ ਤਸਵੀਰਾਂ ਨਾਲ ਨਾਲ ਦਿਖਾਉਂਦੇ ਹਾਂ।
लोकतंत्र का हत्या बंद करो, बंद करो, बंद करो। तानाशाही बंद करो, बंद करो, बंद करो। लोकतंत्र का हत्या बंद करो, बंद करो, बंद करो। मोदीगिरी नहीं चलेगा, नहीं चलेगा, नहीं चलेगा। दादागिरी नहीं चलेगा, नहीं चलेगा, नहीं चलेगा। हिटलर राज बंद करो, बंद करो, बंद करो। ये तानाशाही बंद करो।
Subscribe to One India channel and never miss an update.